ਬਹੁਤ ਹੀ ਪਿਆਰੇ ਪਿਆਰੇ ਸਤਿਗੁਰੂ ਜੀ ਦੀ ਪਿਆਰੀ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸਾਧ ਸੰਗਤ ਜੀ, ਅੱਜ ਜਿਹੜੀ ਤੁਹਾਡੇ ਨਾਲ ਸੱਚੇ ਸਤਿਗੁਰ ਦੀ ਸਾਖੀ ਕਵਿਤਾ ਦੇ ਰੂਪ ਵਿੱਚ ਸਾਂਝੀ ਕਰਨ ਲੱਗਿਆ, ਉਹ ਇਹ ਐ ਤੋਂ ਪਹਿਲਾਂ ਇੱਕ ਆਪਾਂ ਵੀਡੀਓ ਪਾਈ ਸੀ ਸ਼ਾਇਦ ਵੀਹ ਤਰੀਕ ਨੂੰ, ਤੇ ਉਹਦੇ 'ਚ ਮੂਹਰੇ ਆਪਾਂ ਵੀਡੀਓ ਪਾਈ ਹੈ ਵੀ ਗੁਰੂ ਪਿਤਾ ਜੀ ਦੇ ਬਚਨ ਹੈ ਵੀ ਉਹ ਕਹਿੰਦੇ ਵੀ ਜਦੋਂ ਤੁਹਾਡੀ ਉਹਦੇ ਨਾਲ ਪੱਕੀ ਲਿਵ ਲੱਗ ਗਈ ਸੱਚੇ ਸਤਿਗੁਰ ਨਾਲ ਰਾਮ ਨਾਲ, ਫਿਰ ਉਹ ਸੁਪਨੇ 'ਚ ਆਉਂਦਾ, ਸੁਪਨੇ 'ਚ ਆ ਕੇ ਤੁਹਾਡੇ ਕਰਮ ਕੱਟ ਵੀ ਦਿੰਦਾ, ਕਰਮ ਬਣਾ ਵੀ ਦਿੰਦਾ। ਇਹ ਜਿਹੜਾ ਕੁਛ ਉਹਨੇ ਲਿਖਿਆ ਆਉਣਾ ਹੁੰਦਾ ਜਾਂ ਬੁਲਾਉਣਾ ਹੁੰਦਾ, ਉਹ ਆਪ ਹੀ ਕੁਦਰਤੀ ਐਟੋਮੈਟਿਕ ਭੇਜ ਦਿੰਦਾ। ਮੈਂ ਬਸ ਕੇ ਕੋਈ ਨਹੀਂ ਵੀਡੀਓ ਸੁਣਦਾ, ਐਟੋਮੈਟਿਕ ਆਉਂਦੀ ਹੈ ਜਦੋਂ ਮੈਂ ਲਾਉਣਾ, ਜਿਹੜੀ ਆ ਜਾਂਦੀ ਉਹੀ ਸੁਣ ਲੈਂਦਾ, ਸੁਣ ਕੇ ਰਿਕਾਰਡ ਕਰਕੇ ਬਸ ਉਹਤੇ ਕਵਿਤਾ ਬਣਵਾ ਦਿੰਦਾ ਉਹ ਆਪ ਹੀ, ਤੇ ਬਸ ਉਹ ਪਾ ਦਿੰਦੇ ਆ। ਉਹ ਵੀਡੀਓ ਤੁਸੀਂ ਜ਼ਰੂਰ ਸੁਣਿਓ। ਉਹ ਮੈਂ ਸੁਣਦਾ ਰਿਹਾ, ਕਈ ਦਿਨ ਸੁਣਦਾ ਰਿਹਾ, ਕਈ ਦਿਨ ਸੁਣਦਾ ਰਿਹਾ। ਫਿਰ ਉਨੱਤੀ ਤਰੀਕ ਨੂੰ ਸੁਬਾਹ ਸਵਾ ਦੋ ਵਜੇ ਮੈਨੂੰ ਸੁਪਨਾ ਆਇਆ, ਬਹੁਤ ਭਿਆਨਕ ਸੁਪਨਾ ਆਇਆ। ਗੁਰੂ ਪਿਤਾ ਜੀ ਦੇ ਬਚਨ ਹੈ ਵੀ ਜਦੋਂ ਇਹਨੂੰ ਤੁਹਾਨੂੰ ਸੁਪਨਾ ਆਉਂਦਾ ਨਾ, ਭਿਆਨਕ ਸੁਪਨਾ ਆਉਂਦਾ, ਤੁਹਾਡੇ ਪਸੀਨੇ ਛੁੱਟ ਜਾਂਦੇ ਨੇ, ਉਦੋਂ ਮਾਲਕ ਤੁਹਾਡਾ ਕਰਮ ਕੱਟਦਾ ਹੁੰਦਾ, ਕਰਮ ਬਣਾਉਂਦਾ ਵੀ ਹੁੰਦਾ। ਮੈਂ ਤਾਂ ਬਹੁਤ ਭਿਆਨਕ ਸੁਪਨਾ ਆਇਆ। ਸੁਪਨਾ ਕੀ ਆਇਆ, ਜਾਣੀ ਮੇਰੇ ਬਾਥਰੂਮ ਥਾਈਂ, ਲੈਟਰੀਨ ਥਾਈਂ ਖੂਨ ਚੱਲ ਪਿਆ, ਬਲੱਡ ਚੱਲ ਪਿਆ, ਰੋਕਿਆ ਨਾ ਰੁਕੇ, ਬਹੁਤ ਜ਼ਿਆਦਾ ਚੱਲੇ। ਚੱਲਦਾ ਚੱਲਦੇ ਤੇ ਐਨੇ ਇੱਕ ਸਾਡੇ ਪਿੰਡ ਨਾ ਇੱਕ, ਮੇਰਾ ਪਿੰਡ ਕਾਹਨੇਕੇ, ਤੁਹਾਨੂੰ ਦੱਸਦਾ ਹੀ ਹੁੰਦਾ ਮੈਂ ਵੀ ਜ਼ਿਲ੍ਹਾ ਬਰਨਾਲਾ ਹੈ, ਪਿੰਡ ਇੱਕ ਸਾਡੇ ਸਰਦਾਰ ਭੂਰਾ ਸਿੰਘ ਭਰਪੂਰ ਸਿੰਘ ਰਾਠ ਸੀ, ਮੇਰੇ ਚਾਚਿਆਂ ਦੇ ਥਾਂ ਲੱਗਦਾ ਉਹ ਲੱਗਦਾ ਸੀ। ਚਲੋ ਉਹ ਤਾਂ ਸਤਿਗੁਰੂ ਨੂੰ ਪਿਆਰਾ ਹੋ ਗਿਆ, ਉਹਨੇ ਨਾਮ ਵੀ ਲਿਆ ਸੀ। ਤੇ ਉਹਦਾ ਮੁੰਡਾ ਹੈ ਸਰਦਾਰ ਗੁਰਤੇਜ ਸਿੰਘ ਰਾਠ, ਉਹਨੂੰ ਗੇਜ ਰਾਠ ਕਹਿੰਦੇ ਨੇ। ਜਾਣੇ ਉਹ ਜਦੋਂ ਐ ਖੂਨ ਚੱਲੀ ਜਾਂਦਾ ਬਾਥਰੂਮ ਥਾਈਂ ਤੇ ਲੈਟਰੀਨ ਥਾਈਂ, ਉਹ ਆ ਗਿਆ ਮੋਟਰਸਾਈਕਲ ਲੈ ਕੇ, ਇੰਨੇ ਉਹ ਤਾਂ ਖੂਨ ਤਾਂ ਹੋ ਗਿਆ ਬੰਦ। ਜਦੋਂ ਖੂਨ ਬੰਦ ਹੋ ਗਿਆ, ਉਹ ਕਹਿੰਦਾ ਬੈਠ ਆ ਜਾ ਬਾਈ ਮੋਟਰਸਾਈਕਲ ਤੇ ਬੈਠ। ਜਦੋਂ ਮੈਂ ਬੈਠਣ ਲੱਗਿਆ, ਮੇਰੀ ਸੱਜੀ ਲੱਤ ਤੇ ਐਡਾ ਸਾਰਾ ਬਣ ਗਿਆ ਗਮੋੜਾ ਜਿਹਾ, ਤੇ ਉਹ ਕਹਿੰਦਾ ਬੈਠ। ਮੈਂ ਕਿਹਾ ਬੈਠੂ ਕੀ, ਹੁਣ ਤਾਂ ਇੱਧਰ ਦੀ ਚੱਲ ਪਿਆ ਲਹੂ ਦਿਸਿਓ ਮੈਂ ਜਿਵੇਂ ਵੀ ਹੁਣ ਇੱਧਰ ਚੱਲੂ ਜੇ ਮੈਂ ਬੈਠ ਗਿਆ। ਉਹ ਕਹਿੰਦਾ ਦੇਖਾ, ਕਹਿੰਦਾ ਹਾਂ ਯਾਰ ਇੱਧਰ ਵੀ ਹੋ ਗਿਆ, ਫਿਰ ਤੈਨੂੰ ਲੈ ਕੇ ਕਿਵੇਂ ਚੱਲਾਂ। ਜਦੋਂ ਬਸ ਤਿਆਰੀ ਕਰੀ, ਐਨੇ ਸਾਧ ਸੰਗਤ ਜੀ ਮੇਰੀ ਅੱਖ ਖੁੱਲ੍ਹ ਗਈ। ਸਵਾ ਦੋ ਵਜੇ ਸੀ, ਉਨੱਤੀ ਤਰੀਕ ਆਹੀ, ਤੇ ਸਵਾ ਦੋ ਵਜੇ ਯਾਨੀ ਉਨੱਤੀ ਮਾਰਚ ਸਵਾ ਦੋ ਵਜੇ ਜਦੋਂ ਅੱਖ ਖੁੱਲ੍ਹ ਗਈ, ਮੈਂ ਜਿਹੜੇ ਮੈਂ ਕਿਹਾ ਕਰਮ ਕੱਟਤੇ ਸੱਚੇ ਸਤਿਗੁਰ ਨੇ। ਜੇ ਆਪਾਂ ਨੂੰ ਉਹਦੇ ਭਰੋਸਾ ਹੋਵੇ ਫਿਰ ਆਪਾਂ ਨੂੰ ਕਿੰਤੂ ਪਰੰਤੂ ਨਹੀਂ ਆਉਂਦੀ। ਮੈਂ ਕਿਹਾ ਬੜੇ ਕਰਮ ਕੱਟੇ ਸਤਿਗੁਰ ਨੇ। ਫਿਰ ਮੈਂ ਵੀਡੀਓ ਲਾਈ ਜਿਹੜੀ ਗੁਰੂ ਪਿਤਾ ਜੀ ਕਹਿੰਦੇ ਨੇ ਮੈਂ ਇਹਦੇ ਮੂਹਰੇ ਲਾਉਂਗਾ ਆਪਣੀ ਕਵਿਤਾ ਦੇ ਮੂਹਰੇ, ਤੇ ਉਹ ਜਦੋਂ ਸੁਣੀ, ਉਹ ਸੁਣ ਕੇ ਫਿਰ ਨੀਂਦ ਤਾਂ ਆਵੇ ਨਾ, ਸੱਚੇ ਪਾਤਸ਼ਾਹ ਨੂੰ ਬੇਨਤੀ ਕਰੀ, ਸਾਹਮਣੇ ਸਰੂਪ ਲੱਗੇ ਹੋਏ ਨੇ ਪਿਤਾ ਜੀ ਦੇ, ਤੇ ਵੀ ਬੜਾ ਆਇਆ ਹੋਇਆ ਹੁਣ ਕਿਵੇਂ। ਫਿਰ ਉਹਨੇ ਆਪ ਹੀ ਖਿਆਲ ਦੇਤਾ ਵੀ ਇਹ 'ਤੇ ਕਵਿਤਾ ਲਿਖ। ਉਹਦੇ ਤੇ ਸਮਝ ਇਹ ਕਵਿਤਾ ਜਾਣੀ ਇਹ ਇੱਕ ਸੌ ਇੱਕ ਪਰਸੈਂਟ ਸੱਚ ਹੈ ਜਿਹੜੀ ਮੈਂ ਗੱਲ ਕਹਿੰਦਾ ਵੀ ਮੇਰੇ ਬਾਥਰੂਮ ਥਾਈਂ ਦੀ ਵੀ ਬਲੱਡ ਖੂਨ ਆ ਰਿਹਾ ਸੀ ਤੇ ਬ- ਆਪਣਾ ਲੈਟਰਿਨ ਰਾਹੀਂ ਵੀ। ਇਹ ਜੇ ਗੁਰੂ ਪਿਤਾ ਜੀ ਦਾ ਹੁਕਮ ਹੋਇਆ ਤਾਂ ਉਹਨਾਂ ਦੇ ਸਾਹਮਣੇ ਸੁਣਾਵਾਂਗੇ। ਜਿਹੜਾ ਵੀ ਕੋਈ ਵੀ ਉਹਨਾਂ ਨੂੰ ਚਮਤਕਾਰ ਸੱਚਾ ਸੁਣਾਉਂਦਾ ਤਾਂ ਪਿਤਾ ਜੀ ਮੁਸਕਰਾਉਂਦੇ ਹੁੰਦੇ ਨੇ। ਹਿਸਾਬ ਲਾ ਲਿਆ ਕਰੋ, ਇਹ ਤੋਂ ਵੀ ਬਥੇਰੇ ਸੁਣਾਉਂਦੇ ਤਾਂ ਬਥੇਰੇ ਨੇ, ਜਿਹੜਾ ਕੋਲੋਂ ਬਣਾਉਂਦੇ ਮੁਸਕਰਾਉਂਦੇ ਨਹੀਂ ਪਿਤਾ ਜੀ। ਉਹ ਕਹੇ ਪਹਿਲਾਂ ਕਹਿੰਦੇ ਨੇ ਭਾਈ ਝੂਠ ਨਾ ਮਾਰਿਓ, ਐ ਨਾ ਕਰਿਓ, ਬਸ ਫਿਰ ਵਿੱਚ ਹਟਦੇ ਨਹੀਂ ਨਾ। ਕਾਲ ਦੇ ਉਹ ਕੰਨਾਂ ਤੇ ਆਪਣਾ ਮੋਹਰਾਂ ਲੱਗੀਆਂ, ਅੱਖਾਂ ਤੇ ਖੋਪੇ ਚੜੇ ਨੇ ਜਿਨ੍ਹਾਂ ਬੰਦਿਆਂ ਦੇ, ਤੇ ਫਿਰ ਪਿਤਾ ਜੀ ਮੁਸਕਰਾਉਂਦੇ ਨਹੀਂ। ਇਹ ਨਿਸ਼ਾਨੀ ਹੈ ਪੱਕੀ, ਜਿੱਥੋਂ ਮਰਜ਼ੀ ਤੁਸੀਂ ਦੇਖ ਲਿਓ, ਆਪ ਟੈਸਟ ਕਰ ਲਓ, ਪੁੱਛਣ ਦੀ ਲੋੜ ਨਹੀਂ। ਜਦੋਂ ਗੁਰੂ ਪਿਤਾ ਜੀ ਆ ਗਏ, ਆਉਣਗੇ ਜ਼ਰੂਰ, ਸਤਯੁਗ ਲੈ ਕੇ ਆਉਣਗੇ ਤੇ ਧਰਤੀ ਨੂੰ ਸੱਚਖੰਡ ਦਾ ਨਮੂਨਾ ਬਣਾਉਣਗੇ, ਪੱਕਾ ਵਾਅਦਾ ਤੁਹਾਡੇ ਨਾਲ। ਤੇ ਇਹ ਜ਼ਰੂਰ ਤੁਸੀਂ ਧਿਆਨ ਨਾਲ ਸੁਣੋ। ਲਓ ਜੀ ਸੁਣੋ ਕਵਿਤਾ।
राम कर्म भी काटता रहता है। कई बार आपको सपना आता है, सपने में बड़ा भयानक दृश्य आपको नजर आता है, आप डर जाते हैं, व्याकुल हो जाते हैं। कईयों के तो सपना इतना जबरदस्त होता है कि पसीने से लथपथ हो जाते हैं और वो आंख खोल के देखते हैं कि यार ये तो रियल है, कि मेरे साथ क्या ऐसा ही हो रहा था। तो समझ लो बहुत भयानक कर्म आपका कट रहा था, क्योंकि जो तकलीफ आपको सपने में आई, जो परेशानी आपको सपने में आई, रियल लाइफ में वो पहाड़ बन के आनी थी जो सपने में राई बन के कट गई। अब सपने में आपको खुशी मिली, आप कहते हैं जी वो रियल में कब मिलेगी, तो समझ लो आपने खुशी को अपनाया ही नहीं। और किसी ने ये मान लिया, हाँ यार सपने में मुझे ये खुशियां सतगुरु राम ने, अल्लाह ईश्वर ने दी तो मुझे तो मिल गई, तो सौ परसेंट मिल गई। सपने में कर्म कटते हैं, कर्म बनते हैं। खास करके सत्संगी बहन भाइयों के, जो राम से प्यार करते हैं, जो मालिक से प्यार करते हैं, उनके तो यूं कर्म काट देते हैं और यूं बना देते हैं।
यही है शास्त्र नाम शाह मस्तान जी का दर। यहां कर्मों का लेखा जोखा सपनों में भी कट जाता है। कमाल की बात है, कोई माने ना माने लेकिन ये हकीकत है, ये सच्चाई है। पर दृढ़ यकीन और वचनों पे पहरा जरूर दिया करो। जो दृढ़ यकीन करता है, वचनों पे पक्का रहता है, जो खुद पक्का है वो दूसरे को कच्चा नहीं समझता, और जो कच्चा है वो किसी को पक्का नहीं समझता। कई बार ख्यालों में गलत चीजें आ जाती हैं इंसान के। पांच चार मिनट सुमन कर लो, वो आई हुई चीजों का पाप आपको नहीं लगेगा, पल में खत्म हो जाएगा।
ਸੱਚਾ ਸਤਿਗੁਰ ਪੂਰਾ ਸੂਰਾ ਸੁਪਨੇ ਮੇ ਕਰਮ ਬਣਾਉਂਦਾ ਹੈ। ਸੱਚਾ ਸਤਿਗੁਰ ਪੂਰਾ ਸੂਰਾ ਸੁਪਨੇ ਮੇ ਕਰਮ ਬਣਾਉਂਦਾ ਹੈ। ਸੱਚਾ ਸਤਿਗੁਰ ਪੂਰਾ ਸੂਰਾ ਖੁਸ਼ੀਆਂ ਦਾ ਮੀਂਹ ਬਰਸਾਉਂਦਾ ਹੈ। ਆਓ ਸੱਚਾ ਸਤਿਗੁਰ ਪੂਰਾ ਸੂਰਾ ਖੁਸ਼ੀਆਂ ਦਾ ਮੀਂਹ ਬਰਸਾਉਂਦਾ ਹੈ। ਸੱਚਾ ਸਤਿਗੁਰ ਪੂਰਾ ਸੂਰਾ ਵੇਖੋ ਕੀ ਕੀ ਰੰਗ ਵਿਖਾਉਂਦਾ ਹੈ। ਸਤਿਗੁਰ ਸੁਪਨੇ ਦੇ ਵਿੱਚ ਕਰਮ ਕੱਟਦਾ, ਆਓ ਸੁਪਨੇ ਦੇ ਵਿੱਚ ਕਰਮ ਕੱਟਦਾ, ਸੁਪਨੇ ਵਿੱਚ ਬਣਾਉਂਦਾ ਹੈ। ਸਤਿਗੁਰ ਸੁਪਨੇ ਵਿੱਚ ਕਰਮ ਕੱਟਦਾ। ਉਨੱਤੀ ਮਾਰਚ ਸੁਬਾਹ ਸਵੇਰੇ ਭਿਆਨਕ ਸੁਪਨਾ ਆਇਆ ਸੀ। ਸੰਗ ਤੇ ਉਨੱਤੀ ਮਾਰਚ ਸੁਬਾਹ ਸਵੇਰੇ ਭਿਆਨਕ ਸੁਪਨਾ ਆਇਆ ਸੀ। ਦੱਸਣ ਦੇ ਵਿੱਚ ਦੱਸਣ ਯੋਗ ਨਾ ਭਿਆਨਕ ਦ੍ਰਿਸ਼ ਦਿਖਾਇਆ ਸੀ। ਆਓ ਦੱਸਣ ਦੇ ਵਿੱਚ ਦੱਸਣ ਯੋਗ ਨਾ ਭਿਆਨਕ ਦ੍ਰਿਸ਼ ਦਿਖਾਇਆ ਸੀ। ਸੱਚਾ ਸਤਿਗੁਰ ਪੂਰਾ ਸੂਰਾ ਵੇਖੋ ਕੀ ਕੀ ਰੰਗ ਵਿਖਾਉਂਦਾ ਹੈ। ਸਤਿਗੁਰ ਸੁਪਨੇ ਦੇ ਵਿੱਚ ਆਣ ਕੇ, ਆਓ ਸੁਪਨੇ ਦੇ ਵਿੱਚ ਕਰਮ ਕੱਟਦਾ, ਸੁਪਨੇ ਵਿੱਚ ਬਣਾਉਂਦਾ ਹੈ, ਸੁਪਨੇ ਵਿੱਚ ਕਰਮ ਕੱਟਦਾ। ਮੇਰੇ ਪੇਟ ਵਿੱਚੋਂ ਖੂਨ ਚੱਲ ਪਿਆ, ਰੋਕਿਆ ਨਾ ਰੁਕਦਾ ਸੀ। ਆਓ ਮੇਰੇ ਪੇਟ ਵਿੱਚੋਂ ਖੂਨ ਚੱਲ ਪਿਆ, ਰੋਕਿਆ ਨਾ ਰੁਕਦਾ ਸੀ। ਸਰੀਰ ਦਾ ਸੀ ਸਭ ਸਿਸਟਮ ਹੱਲ ਪਿਆ, ਰੋਕਿਆ ਨਾ ਰੁਕਦਾ ਸੀ। ਸਰੀਰ ਦਾ ਸਭ ਸਿਸਟਮ ਹੱਲ ਗਿਆ, ਰੋਕਿਆ ਨਾ ਰੁਕਦਾ ਸੀ। ਸੱਚਾ ਸਤਿਗੁਰ ਪੂਰਾ ਸੂਰਾ ਵੇਖੋ ਕੀ ਕੀ ਰੰਗ ਵਿਖਾਉਂਦਾ ਹੈ। ਸੁਪਨੇ ਦੇ ਵਿੱਚ ਆਣ ਗੁਰੂ ਜੀ, ਆਓ ਸੁਪਨੇ ਦੇ ਵਿੱਚ ਕਰਮ ਕੱਟਦਾ, ਸੁਪਨੇ ਵਿੱਚ ਬਣਾਉਂਦਾ ਹੈ, ਸੁਪਨੇ ਵਿੱਚ ਕਰਮ ਕੱਟਦਾ।
ਸਿਮਰਨ ਕਰਦੇ ਕਰਦੇ ਸੌਂ ਜੋ, ਸਤਿਗੁਰ ਸੁਪਨੇ ਦੇ ਵਿੱਚ ਆਊਗਾ। ਬੇਨਤੀ ਹੈ ਸਾਧ ਸੰਗਤ ਨੂੰ, ਗੁਰੂ ਪਿਤਾ ਜੀ ਕਹਿੰਦੇ ਹੁੰਦੇ ਨੇ ਵੀ ਜਦੋਂ ਸੌਣਾ ਸੁਪਨੇ ਆਪਣਾ ਸਿਮਰਤ ਕਰਦੇ ਕਰਦੇ ਸੌਂ ਜਾਓ, ਫਿਰ ਤੁਹਾਨੂੰ ਦੇਖੋ ਨਜ਼ਾਰੇ ਕਿਵੇਂ ਮਿਲਦੇ ਨੇ। ਸਿਮਰਨ ਕਰਦੇ ਕਰਦੇ ਸੌਂ ਜੋ, ਸਤਿਗੁਰ ਸੁਪਨੇ ਦੇ ਵਿੱਚ ਆਊਗਾ। ਸਿਮਰਨ ਕਰਦੇ ਕਰਦੇ ਸੌਂ ਜੋ, ਸਤਿਗੁਰ ਸੁਪਨੇ ਮੇ ਕਰਮ ਬਣਾਊਗਾ। ਆਓ ਸਿਮਰਨ ਕਰਦੇ ਕਰਦੇ ਸੌਂ ਜੋ, ਸਤਿਗੁਰ ਸੁਪਨੇ ਮੇ ਕਰਮ ਬਣਾਊਗਾ। ਸੱਚਾ ਸਤਿਗੁਰ ਪੂਰਾ ਸੂਰਾ, ਵੇਖੋ ਕੀ ਕੀ ਰੰਗ ਵਿਖਾਉਂਦਾ ਹੈ। ਸੁਪਨੇ ਦੇ ਵਿੱਚ ਕਰਮ ਕੱਟਦਾ, ਸੁਪਨੇ ਵਿੱਚ ਬਣਾਉਂਦਾ ਹੈ। ਸੁਪਨੇ ਦੇ ਵਿੱਚ ਕਰਮ ਕੱਟਦਾ। ਬਚਨਾਂ ਤੇ ਅਮਲ ਕਮਾ ਕੇ ਵੇਖੋ, ਸਤਿਗੁਰ ਭੱਜਾ ਹੀ ਆਊਗਾ। ਸੰਗ ਤੇ ਬਚਨਾਂ ਤੇ ਅਮਲ ਕਮਾ ਕੇ ਵੇਖੋ, ਸਤਿਗੁਰ ਭੱਜਾ ਹੀ ਆਊਗਾ। ਬਚਨਾਂ ਤੇ ਫੁੱਲ ਚੜਾ ਕੇ ਦੇਖੋ, ਸਤਿਗੁਰ ਖੁਸ਼ੀਆਂ ਦੇ ਢੇਰ ਲਗਾਊਗਾ। ਆਓ ਬਚਨਾਂ ਤੇ ਫੁੱਲ ਚੜਾ ਕੇ ਵੇਖੋ, ਸਤਿਗੁਰ ਖੁਸ਼ੀਆਂ ਦੇ ਢੇਰ ਲਗਾਊਗਾ। ਸੱਚਾ ਸਤਿਗੁਰ ਪੂਰਾ ਸੂਰਾ, ਵੇਖੋ ਕੀ ਕੀ ਰੰਗ ਵਿਖਾਉਂਦਾ ਹੈ। ਸੁਪਨੇ ਵਿੱਚ ਕਰਮ ਕੱਟਦਾ, ਆਓ ਸੁਪਨੇ ਦੇ ਵਿੱਚ ਕਰਮ ਕੱਟਦਾ, ਸੁਪਨੇ ਵਿੱਚ ਬਣਾਉਂਦਾ ਹੈ। ਸੁਪਨੇ ਦੇ ਵਿੱਚ ਕਰਮ ਕੱਟਦਾ, ਖੁਸ਼ੀਆਂ ਸੁਪਨੇ ਵਿੱਚ ਲਟਾਉਂਦਾ, ਸੁਪਨੇ ਮੇ ਸੱਚ ਵਿਖਾਉਂਦਾ ਹੈ। ਆਓ ਖੁਸ਼ੀਆਂ ਸੁਪਨੇ ਵਿੱਚ ਲਟਾਉਂਦਾ, ਸੁਪਨੇ ਮੇ ਸੱਚ ਵਿਖਾਉਂਦਾ ਹੈ। ਅਸਲੀ ਗੁਰੂ ਗੁਰਮੀਤ ਮੀਤ ਜੀ ਸੁਪਨੇ ਦੇ ਵਿੱਚ ਆਉਂਦਾ ਹੈ। ਆਓ ਅਸਲੀ ਗੁਰੂ ਗੁਰਮੀਤ ਮੀਤ ਜੀ ਸੁਪਨੇ ਦੇ ਵਿੱਚ ਆਉਂਦਾ ਹੈ। ਸੱਚਾ ਸਤਿਗੁਰ ਪੂਰਾ ਸੂਰਾ, ਵੇਖੋ ਕੀ ਕੀ ਰੰਗ ਵਿਖਾਉਂਦਾ ਹੈ। ਸੁਪਨੇ ਦੇ ਵਿੱਚ ਕਰਮ ਕੱਟਦਾ, ਸੁਪਨੇ ਦੇ ਵਿੱਚ ਬਣਾਉਂਦਾ ਹੈ। ਸੁਪਨੇ ਦੇ ਵਿੱਚ ਕਰਮ ਕੱਟਦਾ। ਮੂੰਹ ਦੇ ਵਿੱਚ ਦੰਦਨ ਮੇਰੇ ਦੱਸੀ ਹੱਡ ਮੈਂ ਬੀਤੀ ਐ। ਮੇਰੇ ਮੂੰਹ 'ਚ ਦੰਦ ਨਹੀਂ ਹੈਗੇ ਸਾਧ ਸੰਗਤ ਜੀ, ਸਾਰੇ ਨਿਕਲੇ ਪਏ ਨੇ ਤਕਰੀਬਨ, ਤੇ ਕਈ ਵਾਰੀ ਸ਼ਬਦ ਵੀ ਮਿਸ ਹੋ ਜਾਂਦਾ, ਉਹ ਨਾ ਤੁਸੀਂ ਦੇਖਿਆ ਕਰੋ ਵੀ ਕਿਉਂ ਮਿਸ ਹੋਇਆ। ਮੇਰੇ ਮੂੰਹ 'ਚ ਦੰਦ ਨਹੀਂ, ਹੱਡ ਬੀਤੀ ਦੱਸੀ ਹੈ, ਤਾਂ ਵੀ ਜਨੂੰਨ ਹੈ ਸਤਿਗੁਰ ਦੀ ਗਾਹਾਂ ਸਚਾਈ ਦੱਸਣ ਦਾ।
ਮੂੰਹ ਦੇ ਵਿੱਚ ਦੰਦਨ ਮੇਰੇ ਦੱਸੀ ਹੱਡ ਮੈਂ ਬੀਤੀ ਐ। ਧੰਨ ਸ਼ਹਿਨਸ਼ਾਹ, ਧੰਨ ਸ਼ਹਿਨਸ਼ਾਹ, ਕੈਸੀ ਕਿਰਪਾ ਕੀਤੀ ਐ। ਆ ਧੰਨ ਸ਼ਹਿਨਸ਼ਾਹ, ਧੰਨ ਸ਼ਹਿਨਸ਼ਾਹ, ਕੈਸੀ ਕਿਰਪਾ ਕੀਤੀ ਐ। ਸੱਚਾ ਸਤਿਗੁਰ ਪੂਰਾ ਸੂਰਾ, ਵੇਖੋ ਕੀ ਕੀ ਰੰਗ ਵਿਖਾਉਂਦਾ ਹੈ। ਸੁਪਨੇ ਦੇ ਵਿੱਚ ਕਰਮ ਕੱਟਦਾ, ਸੁਪਨੇ ਵਿੱਚ ਬਣਾਉਂਦਾ ਹੈ। ਸੁਪਨੇ ਦੇ ਵਿੱਚ ਕਰਮ ਕੱਟਦਾ। ਨਕਲੀ ਵਾਲੀ ਬਾਤ ਸ਼ਹਿਨਸ਼ਾਹ ਸੁਪਨੇ ਮੇ ਸਮਝਾਉਂਦੇ ਐ। ਜੇ ਕਿਸੇ ਨੇ ਪੁੱਛਣੀ ਹੈ ਨਾ ਨਕਲੀ ਵਾਲੀ ਗੱਲ, ਆਥਣੇ ਸਿਮਰਨ ਕਰਕੇ ਪੈ ਜਾਓ ਵੀ ਸੱਚੇ ਪਾਤਸ਼ਾਹ ਮੈਨੂੰ ਦੱਸ, ਸਾਰੀ ਦੱਸ ਦੇਣਗੇ। ਪੁੱਛੋ ਤਾਂ ਸਹੀ ਨਾ ਤੁਸੀਂ, ਉਹ ਤਾਂ ਹਰ ਵਕਤ ਅੰਦਰ ਰਹਿੰਦਾ, ਜਰੇ ਜਰੇ ਚ, ਘਰ ਘਰ ਚ। ਪੁੱਛੋ ਕਿਹੜਾ, ਜੇ ਪੁੱਛੋਗੇ ਫੇਰ ਹੀ ਦੱਸੂ। ਜੇ ਆਪਾਂ ਰੋਵਾਂਗੇ ਮਾਂ ਪਿਓ ਫੇਰ ਹੀ ਆਪਾਂ ਨੂੰ ਮਾਂ ਦੁੱਧ ਪਿਲਾਊਗੀ, ਪਿਓ ਕੁਛ ਲਿਆ ਕੇ ਦੇਊਗਾ। ਕਿਹੜਾ ਦੱਸੋ ਤੁਸੀਂ। ਨਕਲੀ ਵਾਲੀ ਬਾਤ ਸ਼ਹਿਨਸ਼ਾਹ ਸੁਪਨੇ ਮੇ ਸਮਝਾਉਂਦੇ ਐ। ਕਾਹਨੇਕੇ ਬਲਵੀਰ ਸਿੰਘ ਨੂੰ ਸਮਝਾ ਕੇ ਕਾਬ ਬਣਾਉਂਦੇ ਐ। ਆਓ ਕਾਹਨੇਕੇ ਬਲਵੀਰ ਸਿੰਘ ਨੂੰ ਸਮਝਾ ਕੇ ਕਾਬ ਬਣਾਉਂਦੇ ਐ। ਸੱਚਾ ਸਤਿਗੁਰ ਪੂਰਾ ਸੂਰਾ, ਆਓ ਸੱਚਾ ਸਤਿਗੁਰ ਪੂਰਾ ਸੂਰਾ, ਵੇਖੋ ਕੀ ਕੀ ਰੰਗ ਵਿਖਾਉਂਦਾ ਹੈ। ਸੁਪਨੇ ਦੇ ਵਿੱਚ ਕਰਮ ਕੱਟਦਾ, ਸੁਪਨੇ ਵਿੱਚ ਬਣਾਉਂਦਾ ਹੈ। ਸੁਪਨੇ ਦੇ ਵਿੱਚ ਕਰਮ ਕੱਟਦਾ, ਸੁਪਨੇ ਵਿੱਚ ਬਣਾਉਂਦਾ ਹੈ। ਸੁਪਨੇ ਦੇ ਵਿੱਚ ਕਰਮ ਕੱਟਦਾ। ਸਾਧ ਸੰਗਤ ਜੀ, ਇਹ ਜਿਹੜੀ ਕਵਿਤਾ ਨਾ ਇੱਕ ਸੌ ਇੱਕ ਪਰਸੈਂਟ ਸੱਚ ਲਿਖਿਆ, ਜਿਹੜਾ ਕੁਛ ਮੇਰੇ ਨਾਲ ਹੋਇਆ। ਇਹਨੂੰ ਸ਼ੇਅਰ ਜ਼ਰੂਰ ਕਰਿਓ। ਜੇ ਕਿਸੇ ਨਾਲ ਹੋਰ ਵੀ ਇਹ ਸੱਚਾ ਦ੍ਰਿਸ਼ਟਾਂਤ ਹੋਇਆ, ਹੁੰਦੀ ਰਹਿੰਦੇ ਨੇ ਲੱਖਾਂ ਨਾਲ, ਉਹ ਸੱਚ ਲਿਖ ਕੇ ਭੇਜ ਦਿਓ, ਤੁਹਾਡੀ ਵੀ ਕਵਿਤਾ ਬਣਾ ਦੂੰਗਾ ਮੈਂ। ਇਹ ਬੇਨਤੀ ਹੈ ਸਾਰਿਆਂ ਨੂੰ, ਤੇ ਸ਼ੇਅਰ ਜ਼ਰੂਰ ਕਰਨਾ। ਆਪਾਂ ਸੱਚਾਈ ਗੁਰੂ ਪਿਤਾ ਜੀ ਦੀ ਸਾਰੀ ਦੁਨੀਆ ਦੇ ਵਿੱਚ ਪਹੁੰਚਾਉਣੀ ਹੈ। ਆਪਾਂ ਗੁਰੂ ਪਿਤਾ ਜੀ ਦੀ ਆਨ ਬਾਨ ਸ਼ਾਨ ਨੂੰ ਸਾਰੀ ਦੁਨੀਆ ਦੇ ਵਿੱਚ ਉੱਚਾ ਚੱਕਣਾ ਹੈ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।